ਅੱਜ ਤੁਰੇ ਹਲਕੇ ਲਈ ਵੱਖ-ਵੱਖ ਵਿਕਾਸ ਕਾਰਜਾਂ ਲਈ ਚੈੱਕ ਵੰਡਣੇ ਨੇ ਔਰ ਜਿਹਨੇ ਜਿਹੜੇ ਵੀ ਮੰਗਾਂ ਤੁੜੀ ਦੀਆਂ ਜਾਂ ਪਿੰਡਾਂ ਦੀਆਂ ਜਾਂ ਕਸਬਿਆਂ ਦੀਆਂ ਮੇਰੇ ਕੋਲ ਆਉਂਦੀਆਂ ਨੇ ਤਾਂ ਮੈਂ ਉਹਦੇ ਵਾਸਤੇ ਕੋਈ ਕਿੰਤੂ ਪਰੰਤੂ ਜਾਂ ਇਫ ਐਂਡ ਵਾਟ ਨਹੀਂ ਦੇਖਦਾ ਮੈਂ ਕਹਿੰਦਾ ਕਿ ਕੰਮ ਹੋਣਾ ਚਾਹੀਦਾ ਕਿਉਂਕਿ ਜਦੋਂ ਮੈਂ ਤੁਹਾਡੇ ਕੋਲ ਆਇਆ ਸੀ ਤੁਸੀਂ ਵੀ ਇਫ ਜਾਂ ਵਟ ਜਾਂ ਕਿੰਤੂ ਜਾਂ ਪਰੰਤੂ ਨਹੀਂ ਕੀਤਾ ਤੁਸੀਂ ਤਿਲ ਖੋਲ ਕੇ ਫਤਵਾ ਮੇਰੇ ਹੱਕ ਚਾਰੀ ਕੀਤਾ ਜਿਹਦੇ ਕਰਕੇ ਅੱਜ ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਜਿਹੜੀ ਹੈ ਉਹ ਤੂਰੀ ਵਾਲੇ ਹਲਕੇ ਵਾਲਿਆਂ ਕੋਲੇ ਆ ਸੋ ਮੈਂ ਜਾਣਦਾ ਕੱਲੇ ਕੱਲੇ ਬਾੜ ਦੀਆਂ ਸਮੱਸਿਆਵਾਂ ਨੂੰ ਵੀ ਅੱਜ 92 ਸਾਲਾਂ ਤਿਆਗ ਤੇ ਸੇਵਾ ਦੀ ਮੂਰਤ ਮਹਾਸ਼ਾ ਪ੍ਰਤੀਗਿਆ ਪਾਲ ਜੀ ਆਪਣੇ ਅੰਤਮ ਸਵਾਸ ਤੱਕ 17 ਸਾਲ 17 ਤੋਂ ਵੱਧ ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਸੀ ਨਿਸ਼ਕਾਮ ਸੇਵਾ ਕਰਦੇ ਰਹੇ ਉਹਨਾਂ ਦੀ ਸੇਵਾ ਗਊ ਜਲਾ ਕਮੇਟੀ ਰਾਮ ਬਾਗ ਕਮੇਟੀ ਨੇਤਰ ਬੈਂਕ ਕਮੇਟੀ ਨਿਸ਼ਕਾਮ ਸੇਵਾ ਸਭਾ ਮਹੇਸ਼ ਬਿਰਧ ਆਸ਼ਰਮ ਵਰਗੀਆਂ ਸੰਸਥਾਵਾਂ ਯਾਦਗਾਰ ਨੇ ਸਵਾਜ ਉਹਨਾਂ ਲਈ ਜਿਨ੍ਹਾਂ ਦੀ ਉਹਨਾਂ ਨੇ ਮੰਗਿਆ ਗ੍ਰਾਂਟ ਦੇ ਤੌਰ ਤੇ ਪੈਸੇ ਜਾਰੀ ਹੋਣਗੇ ਪਰ ਨਾਲ ਨਾਲ ਬਾਕੀ ਸੰਸਥਾਵਾਂ ਵੀ ਜਮੂਨ ਲਾਇਬ੍ਰੇਰੀ ਦਾ ਤੋਂ ਘਾਟਨ ਕਰਕੇ ਆਏ ਆ ਬੜੀ ਸ਼ਾਨਦਾਰ ਲਾਇਬ੍ਰੇਰੀ ਇਹ ਦੇਖ ਕੇ ਆਏ ਹੋ ਕਿਉਂਕਿ ਅੱਜ ਕੱਲ ਪੜ੍ਹਾਈ ਦਾ ਜ਼ਮਾਨਾ ਹੈ ਧੂਰੀ ਤਾਂ ਖਾਸ ਤੌਰ ਤੇ ਇਸ ਲਈ ਮੰਨਿਆ ਹੋਇਆ ਕਿ ਇਥੋਂ ਬਹੁਤ ਸਾਰੇ ਆਈ ਇਸ ਅਫਸਰ ਜਾ ਯੂਪੀਐਸਸੀ ਕਰਕੇ ਜਾਂ ਪੀਸੀ ਪੀਸੀਐਸ ਕਰਕੇ ਤੁਹਾਨੂੰ ਇਸ ਸ਼ਹਿਰ ਚ ਅਫਸਰ ਬਣਨੇ ਸੋ ਮੌਕਾ ਮਿਲਣਾ ਚਾਹੀਦਾ ਬਸ ਬੱਚੇ ਉੱਥੇ ਬੈਠੇ ਪੜ੍ਹ ਰਹੇ ਸੀ ਕੋਈ ਕਹਿੰਦਾ ਮੈਂ ਸਾਇੰਸਟ ਬਣਨਾ ਹੈ ਕੋਈ ਕਹਿੰਦਾ ਮੈਂ ਆਈਐਸ ਬਣਨਾ ਛੋਟੀ ਜੀ ਬੱਚੀ ਕਹਿੰਦੀ ਮੈਂ ਆਈਪੀਐਸ ਬਣਨਾ ਸੋ ਸੁਪਨੇ ਜਿਹੜੇ ਨੇ ਉਹ ਜਰੂਰ ਵੱਡੇ ਹੋਣੇ ਚਾਹੀਦੇ ਆ ਡਾਕਟਰ ਅਬਦੁਲ ਕਲਾਮ ਜੀ ਜਿਹੜੇ ਸਾਡੇ ਰਾਸ਼ਟਰਪਤੀ ਰਹੇ ਨੇ ਉਹਨਾਂ ਨੇ ਕਿਹਾ ਸੀਗਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਵਿੱਚ ਆਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਸੋ ਤੁਹਾਡੇ ਜਿਹੜੇ ਸੁਪਨੇ ਨੇ ਤੁਹਾਡੇ ਬੱਚਿਆਂ ਦੇ ਸੁਪਨੇ ਨੇ ਜਿਹੜੇ ਉਹਨਾਂ ਨੂੰ ਪੂਰੇ ਕਰਨ ਲਈ ਅਸੀਂ ਜਰੂਰ ਮੌਕਾ ਵੀ ਦੇਵਾਂਗੇ ਤੇ ਗਰੰਟਾ ਵੀ ਦੇਵਾਂਗੇ ਤੇ ਉਹਨਾਂ ਨੂੰ ਉਡਾਰੀ ਮਾਰਨ ਵਾਸਤੇ ਉਸ ਆਸਮਾਨ ਵੀ ਦੇਵਾਂਗੇ ਅੱਜ ਤੂਰੀ ਸ਼ਹਿਰ ਵਿੱਚ ਏਸੀ ਸੀਟੀਵੀ ਕੈਮਰੇ ਪਹਿਲਾਂ ਵੀ ਆਪਾਂ ਜਦੋਂ ਐਮਪੀ ਦੇ ਤੌਰ ਤੇ ਵੀ ਲਵਾਏ ਸੀ 1.5 ਕਰੋੜ 1 ਕਰੋੜ 30 ਲੱਖ ਰੁਪਿਆ ਤੇ ਸੀਸੀਟੀਵੀ ਕੈਮਰੇ ਸੰਬੰਧੀ ਅਚਾਰੀ ਕੀਤਾ ਜਾਊਗਾ ਤਾਂ ਕਿ ਜਗ੍ਹਾ ਜਗ੍ਹਾ ਤੇ ਸੇਫਟੀ ਵਾਸਤੇ ਪ੍ਰਬੰਧ ਹੋ ਸਕਣ RAM ਬਾਗ ਤੂਰੀ ਕਮਿਊਨਿਟੀ ਹਾਲ ਬਣਾਉਣ ਵਾਸਤੇ 1 ਕਰੋੜ ਰੁਪਿਆ ਜਾਰੀ ਕੀਤਾ ਜਾਊਗਾ ਬ੍ਰਾਹਮਣ ਸਭਾ ਧਰਮਸ਼ਾਲਾ ਬਰਡਵਾਲ 10 ਲੱਖ ਰੁਪਿਆ ਤੇ ਬਾਕੀ ਦੁਨੀਆ ਵੀ ਸਬਾ ਮਾਨੇ ਬਾਲਮੀਕੀ ਗਾਂਧੀ ਵਸਤੀ ਦਾ ਇਨਸ਼ਾ ਅੱਲਾਹ ਬਾਗ ਨੰਬਰ 13 ਉਹ ਵੀ ਹਾਲ ਦੀ ਛੱਤ ਪਾਉਣ ਵਾਸਤੇ 2 ਲੱਖ ਰੁਪਿਆ ਤੇ ਬਾਬਾ ਬੰਸਰੀ ਵਾਲਾ ਸ਼ੇਰ ਮੰਦਰ ਬਲਫੇਰ ਬਾਗ ਨੰਬਰ 21 ਦੀ ਜਿਹੜੀ ਸੋਸਾਇਟੀ ਹੈ 5 ਲੱਖ ਰੁਪਿਆ ਕੋਈ ਮਿਲਾ ਕੇ 3 ਕਰੋੜ 7 ਲੱਖ ਰੁਪਿਆ ਟੋਟਲ ਇਹਨਾਂ ਸਬਾ ਮਾਨੇ ਜਿਹੜਾ ਚਾਰੀ ਕੀਤਾ ਜਾਊਗਾ ਬਾਕੀ ਦੀ ਗੱਲ ਸਿਮ ਵਿੰਡੋ ਬਣੀ ਹੈ ਤੁਸੀਂ ਦੇਖਿਆ ਹੋਣਾ ਹਰ ਕੰਮ ਉੱਥੇ ਹੁੰਦਾ ਹੈ ਤੁਸੀਂ ਜਦੋਂ ਮਰਜ਼ੀ ਜਾ ਸਕਦੇ ਹੋ ਬੜਾ ਸ਼ਾਨਦਾਰ ਉੱਥੇ ਹਾਲ ਬਣਿਆ ਹੋਇਆ ਵੇਟਿੰਗ ਹਾਲ ਵੀ ਹੈ ਉੱਥੇ ਤੁਸੀਂ ਆਪਣੀਆਂ ਸਮੱਸਿਆਵਾਂ ਦੱਸ ਸਕਦੇ ਹੋ ਜਿਹੜੀਆਂ ਕਿ ਮੇਰੇ ਕੋਲ ਸ਼ਾਮ ਤੱਕ ਪਹੁੰਚ ਜਾਂਦੀਆਂ ਨੇ ਮੈਂ ਜਿੱਥੇ ਮਰਜ਼ੀ ਆਵਾਂ ਤੇ ਬਾਅਦ ਚ ਉਹਨਾਂ ਨੂੰ ਹੱਲ ਕਰਨ ਦੇ ਉੱਥੋਂ ਨਿਰਦੇਸ਼ جاری ਹੋ ਜਾਂਦੇ ਹਨ ਸਭ ਤੋਂ ਵੱਡੀ ਗੱਲ ਸਭ ਤੋਂ ਸ਼ਹਿਰ ਦੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਪੂਰੀ ਕੀਤੀ ਜਿਹੜੀ ਨਾਲਾ ਜਿਹੜਾ ਸ਼ਹਿਰ ਵਿੱਚ ਦੀ ਲੰਘਦਾ ਸੀ ਉਹਨੂੰ ਆਪਾਂ ਪਹਿਲੀ ਵਾਰ ਪੰਜਾਬ 'ਚ ਕਿ ਥੱਲੇ ਨਾਲਾ ਚੱਲਦਾ ਉੱਪਰ ਲੋਕ ਸੈਰ ਕਰਦੇ ਆ ਉਹਦੇ ਇਹ ਪਹਿਲੀ ਵਾਰ ਹੋ ਰਿਹਾ ਪੰਜਾਬ 'ਚ ਉਹ ਆਪਾਂ ਕੰਪਲੀਟ ਕਰਤਾ ਸੀ ਓਵਰਬਿਜ ਦੀ ਬੜੀ ਵੱਡੀ ਮੰਗ ਹੈ ਔਰ ਓਵਰਬਿਜ ਦੀ ਇੱਕ ਸਮੱਸਿਆ ਵੀ ਹੈ ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣੀ ਚਾਹਣਾ ਜੇ ਅਸੀਂ ਸੈਂਟਰ ਤੋਂ ਪੈਸੇ ਮੰਗਦੇ ਆ ਰੇਲਵੇ ਤੋਂ ਤਰੇਲ ਵੀ ਕਹਿੰਦਾ ਜੀ ਓਵਰ ਬ੍ਰਿਜ ਬਣਾ ਦਾਂਗੇ ਪਰ ਇਹ ਥੱਲੇ ਵਾਲਾ ਫਾਟਕ ਪੱਕੇ ਤੌਰ ਤੇ ਬੰਦ ਕਰਾਂਗੇ ਅਸੀਂ ਕਹਾਂ ਜੀ ਜਿਹਨੇ ਉੱਪਰ ਦੀ ਲੰਘਣਾ ਹੈ ਉਹ ਉੱਪਰ ਦੀ ਲੰਘ ਜੇ ਤੁਸੀਂ ਥੱਲੇ ਵਾਲਾ ਬ੍ਰਿਜ ਬੰਦ ਕਰੋਗੇ ਤਾਂ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ ਬਾਜ਼ਾਰ ਜਿਹੜਾ ਉਹਦਾ ਨੁਕਸਾਨ ਹੋਊਗਾ ਕਹਿੰਦੇ ਸਾਡਾ ਤਾਂ ਰੂਲ ਇਹ ਹੈ ਪਰ ਉਹਦਾ ਇੱਕ ਹੱਲ ਹੈ ਜੇ ਪੈਸੇ ਪੰਜਾਬ ਸਰਕਾਰ ਜਾਰੀ ਕਰ ਦੇ ਤਾਂ ਓਵਰ ਬ੍ਰਿਜ ਵੀ ਬਣ ਜੂਗਾ ਥੱਲੇ ਵਾਲਾ ਫਾਟਕ ਵੀ ਚੱਲਦਾ ਰਹੂਗਾ ਅਸੀਂ ਕਹਿ ਵੀ ਤੁਸੀਂ ਆਪਣੇ ਪੈਸੇ ਆਖ ਲੋ ਅਜ ਤਾਂ ਆਪ ਦੇ ਬਚਨਾਂ ਲਈ ਬਣਾਵਾਂਗੇ ਸੋ 30 ਕਰੋੜ 74 ਲੱਖ ਰੁਪਈਆ ਸੀ ਜਾਰੀ ਕਰ ਚੁੱਕੇ ਆ ਰੇਲਵੇ ਤੋਂ ਪਰਮਿਸ਼ਨ ਵੀ ਹੋ ਗਈ ਪਰ ਕੁਝ ਰਾਜਨੀਤੀ ਉਹਦੇ ਵਿੱਚ ਫਸੀ ਹੋਈ ਹੈ ਪਿਛਲੇ ਦਿਨੀ ਰੇਲਵੇ ਰਾਜ ਮੰਤਰੀ ਇੱਥੇ ਆਏ ਸੀ ਉਹ ਪਤਾ ਨਹੀਂ ਕੀ ਕੀ ਕਹਿ ਗਏ ਪਰ ਮੈਨੂੰ ਇੰਨਾ ਪਤਾ ਹੈ ਕਿ ਮੈਂ ਰੇਲਵੇ ਮੰਤਰੀ ਕੋਲ ਜਾਵਾਂਗਾ ਜਿਹੜੇ ਵੱਡੇ ਮੰਤਰੀ ਨੇ ਕਿ ਜਦੋਂ ਪੈਸੇ ਹੀ ਅਸੀਂ ਦੇ ਰਹਾਂ ਤਾਂ ਹੋਰ ਵਿੱਚ ਸਾਡੇ ਹਿਸਾਬ ਨਾਲ ਬਣਨਾ ਚਾਹੀਦਾ ਤੇ ਬੜੀ ਜਲਦੀ ਉਹਦਾ ਜਿਹੜਾ ਨਿਰਮਾਣ ਸ਼ੁਰੂ ਹੋ ਜੂਗਾ ਬੜੀ ਜਲਦੀ ਇੱਕ ਦੇਸ਼ ਭਗਤ ਕਾਲਜ ਬਰਡਵਾਲ ਜਿੱਥੋਂ ਕਿ ਹਮੇਸ਼ਾ ਤੁਸੀਂ ਨੱਚਦੇ ਹੀ ਹੁੰਨੇ ਹੁੰਦੇ ਹੋ ਇਧਰ ਨੂੰ ਕਿਉਂਕਿ ਉੱਥੇ ਗਿੰਤੀ ਹੁੰਦੀ ਹੈ ਤੇ ਉਹਨਾਂ ਵੱਲੋਂ ਜ਼ਮੀਨ ਸਾਨੂੰ ਮਹਿਆ ਕਰਾਤੀ ਤੱਕ ਬਹੁਤ ਸ਼ਾਨਦਾਰ ਸਟੇਡੀਅਮ ਜਿਹੜਾ ਹੈ वर्ल्ड क्लास ਸਟੇਡੀਅਮ ਜਿਹੜਾ ਉਹ ਧੂਰੀ ਨੂੰ ਮਿਲੇਗਾ ਤੇ 8 ਯੂਪੀਐਸਸੀ ਸੈਂਟਰ ਬਣਾਉਣੇ ਨੇ ਪੰਜਾਬ 'ਚ ਉਹਦੇ 'ਚੋਂ ਇੱਕ ਧੂਰੀ ਨੂੰ ਅਸੀਂ ਅਲਾਟ ਕਰਾਂਗੇ ਕਿਉਂਕਿ ਉਹਦੇ ਵਿੱਚ ਹੋਸਟਲ ਵੀ ਬਣਾਉਂਗਾ ਉਹਦੇ 'ਚ ਸਿਟਿੰਗ ਏਰੀਆ ਵੀ ਬਣਾਉਂਗਾ ਮੈਸ ਵੀ ਬਣੂਗੀ ਉਹਦੇ ਵਾਸਤੇ ਟਾਈਮ ਚਾਹੀਦਾ ਥੋੜੀ ਥੋੜਾ ਜਿਹਾ ਸੋ ਉਹ ਵੀ ਅਸੀਂ ਧੂਰੀ ਵਾਸਤੇ ਅਸੀਰ ਅੱਕਿਆ ਹੋਇਆ ਤੇ ਬਾਕੀ ਤੁਹਾਡੇ ਬਿਲਕੁਲ ਨਾਲ ਹੀ ਸੰਗਰੂਰ ਮੈਡੀਕਲ ਕਾਲਜ ਦਾ ਜਿਹੜਾ ਉਹ ਵੀ ਪੈਸਾ ਜਾਰੀ ਹੋ ਗਿਆ ਬਸ ਹੁਣ ਤਾਂ ਪਹਿਲਾਂ ਇੱਕ ਜ਼ਮੀਨ ਦਾ ਰੌਲਾ ਪੈ ਗਿਆ ਸੀਗਾ ਉਹ ਇੱਕ ਜਿਹੜੀ ਸੁਸਾਇਟੀ ਸੀ ਉਹ ਕਹਿੰਦੇ ਸਾਡੀ ਹੈ ਜ਼ਮੀਨਾਂ ਦਾ ਕੋਰਟ ਦੇ ਵਿੱਚ ਕੋਈ ਰੌਲਾ ਸੀ ਉਹ ਲਗਭਗ ਸੁਝਾ ਲਿਆ ਗਿਆ ਤੇ ਮੈਡੀਕਲ ਕਾਲਜ ਜਿਹੜਾ ਇੱਥੋਂ 10 ਕਿਲੋਮੀਟਰ ਵੀ ਨਹੀਂ ਹੋਣਾ ਤੇ ਤੁਸ ਮੈਡੀਕਲ ਕਾਲਜ ਦੀ ਸਹੂਲਤ ਵੀ ਤੁਹਾਨੂੰ ਇੱਥੋਂ ਧੂਰੀ ਦੇ ਲੋਕਾਂ ਨੂੰ ਜਿਹੜੀ ਉਹ ਮਿਲੂਗੀ। ਬਾਕੀ ਧੂਰੀ ਵਾਲਿਆਂ ਨੇ ਜਦੋਂ ਵੀ ਧੂਰੀ ਵਾਲਿਆਂ ਤੋਂ ਅਸੀਂ ਜਦੋਂ ਵੀ ਕੁਝ ਮੰਗਿਆ ਤਾਂ ਉਹਨਾਂ ਨੇ ਹਮੇਸ਼ਾ ਦਿਲ ਖੋਲ ਕੇ ਸਾਡਾ ਪਿਆਰ ਨੂੰ ਕਬੂਲਿਆ, ਸਾਨੂੰ ਪਿਆਰ ਦਿੱਤਾ। ਤੇ ਜੇ ਧੂਰੀ ਵਾਲੇ ਸਾਥੋਂ ਕੁਝ ਮੰਗਣਗੇ ਤਾਂ ਅਸੀਂ ਵੀ ਜਵਾਬ ਦਿੰਦੇ ਅਸੀਂ ਬਿਆਸਮੀ ਤੁਹਾਨੂੰ ਉਹਦਾ ਪਿਆਰ ਦਾ ਮੂਲ ਮੋੜਾਂਗੇ ਤੇ ਬੜੀ ਖੁਸ਼ੀ ਹੈ ਅੱਜ ਇੱਥੇ ਆ ਕੇ ਹੁਣੇ-ਹੁਣੇ ਮੈਂ ਕੱਲ ਹੀ ਹਜੇ ਮਹਿਲਕਲਾਂ ਦੇ ਚਾਰ ਪਿੰਡਾਂ ਚ ਲਾਇਬ੍ਰੇਰੀਆਂ ਤੇ ਭਦੌੜ ਦੇ ਚਾਰ ਪਿੰਡਾਂ ਚ ਲਾਇਬ੍ਰੇਰੀਆਂ ਕੱਲ 8 ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ ਪਰਸੋਂ ਮੈਂ ਅਹਿਮਦਗੜ ਤੇ ਅਮਰਗੜ ਸਭ ਤਹਿਸੀਲਾਂ ਦਾ ਉਦਘਾਟਨ ਕੀਤਾ ਬੜਿਆਂ ਸ਼ਾਨਦਾਰ ਸਭ ਤਹਿਸੀਲਾਂ ਜਿਹਦੇ ਵਿੱਚ ਫਰਦ ਕੇ ਅੰਦਰ ਜਿਦੇ ਵਿੱਚ ਪਟਵਾਰਖਾਨਾ ਤਹਿਸੀਲਦਾਰ ਦਾ ਦਫਤਰ ਡੀਐਸਪੀ ਦਾ ਦਫਤਰ ਐਸਟੀਐਮ ਦੀ ਕੋਰਟ ਵੇਟਿੰਗ ਏਰੀਆ ਤੇ ਸ਼ਾਨਦਾਰ ਬਾਥਰੂਮ ਉਹ ਪਹਿਲਾਂ ਆਣੀਆਂ ਕਚੈਰੀਆਂ ਜਿਹੜੀਆਂ ਉਹ ਨੈਗੇਟਿਵ ਜੀਆਂ ਕਚੈਰੀਆਂ ਜਿਹੜੀਆਂ ਉਹਨਾਂ ਤੋਂ ਅਸੀਂ ਖਿਹੜਾ ਛਡਾਉਣ ਲੱਗੇ ਆ ਪਹਿਲੀ ਗੱਲ ਤਾਂ ਅਸੀਂ ਕੋਈ ਡਿਜ਼ਾਈਨ ਬਣਾਇਆ ਬੜਾ ਸ਼ਾਨਦਾਰ ਉਹਦਾ ਰੰਗ ਵੀ ਬਹੁਤ ਅਟਰੈਕਟਿਵ ਹੈ ਪਹਿਲਾਂ ਤਾਂ ਲਾਲ ਜੀ ਇੱਟਾਂ ਤੋਂ ਖਿਹੜਾ ਛਡਾਇਆ ਉਹਨਾਂ ਨੂੰ ਡਰ ਬਹੁਤ ਲੱਗਦਾ ਲਾਲ ਜੀ ਇੱਟਾਂ ਵਾਲੀ ਬਿਲਡਿੰਗ ਤੋਂ ਉਹਕੇ ਲੱਗਦਾ ਕਿੱਥੇ ਆ ਗਏ ਇੱਥੇ ਤਾਂ ਹੁਣ ਚੂਸਣਗੇ ਕਿਉਂਕਿ ਉਹ ਕਚੈਰੀਆਂ 'ਚ ਵੜਨ ਵੇਲੇ ਵੀ ਡਰ ਲੱਗਦਾ ਸੀ ਉੱਥੋਂ ਨਿਕਲਣ ਵੇਲੇ ਤਾਂ ਅਰਦਾਸਾਂ ਹੀ ਹੁੰਦੀਆਂ ਸੀ ਵੀ 11 ਵਜੇ ਤੱਕ ਨਿਕਲ ਜੀ ਇੱਥੋਂ ਇਸ ਬਿਲਡਿੰਗ 'ਚੋਂ